ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਇਹੋ ਜਿਹਾ ਜੰਗ ਦਿਖਾ ਰਹੇ ਆ ਮਹਾਰਾਜ ਵੀਰ ਰਸੀ ਦਾ, ਕਾਇਰ ਆਦਮੀ ਵੀ ਸੁਣ ਕੇ ਯੋਧੇ ਹੋ ਜਾਣ ਜਿਸ ਕਰਕੇ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਦੇਵਨ ਮਿਲ ਖੜਗੇਸ ਕਉ, ਘੇਰ ਚਹੂੰ ਦਿਸ ਲੀਨ। ਤਬ ਭੂਪਤ ਧਨ ਬਾਨ ਲੈ, ਕਹੋ ਜੋ ਪੌਰਖ ਕੀਨ। ਦੋਹਰਾ। ਦੇਵਨ ਮਿਲ ਖੜਗੇਸ ਕਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਕ੍ਰਿਸ਼ਨ ਜੀ ਦੇ ਮੰਤਰਿਆ ਤੀਰ ਛੱਡਣ ਤੋਂ ਇੰਦਰ ਸਮੇਤ ਦੇਵਤੇ ਕ੍ਰਿਸ਼ਨ ਜੀ ਦੀ ਮਦਦ ਵਿੱਚ ਆਏ ਹਨ। ਇੰਦਰ ਵਗੈਰਾ ਜਿਹੜੇ ਆਏ ਹਨ, ਉਹਨਾਂ ਚੋਂ ਦੇਵਤਿਆਂ ਨੂੰ ਸਾਰਿਆਂ ਨੂੰ ਮਿਲ ਕਰਕੇ ਖੜਗ ਸਿੰਘ ਰਾਜੇ ਦੇ ਤਾਈਂ
ਘੇਰ ਚਹੂੰ ਦਿਸ ਲੀਨ,
ਚਾਰ ਚੁਫੇਰੇ ਘੇਰਾ ਪਾ ਲਿਆ।
ਤਬ ਭੂਪਤ ਧਨ ਬਾਨ ਲੈ,
ਉਸ ਵੇਲੇ ਰਾਜੇ ਨੇ ਧਨਖ ਤੇ ਤੀਰ ਲੈ ਕਰਕੇ ਥੋੜਾ ਜਿਹਾ ਅੱਗੇ ਨੂੰ ਹੋਏ ਤੁਲੇ ਤੁਮੇ
ਕਹੋ ਜੋ ਪੌਰਖ ਕੀਨ।
ਕਹਿੰਦੇ ਆ ਜੋ ਉਦਮ ਕੀਤਾ ਹੈ।
ਕਵਿਓ ਵਾਚ ਸਵਈਆ, ਸੂਰ ਕੋ ਦਵਾਦਸ ਬਾਨਨ ਵੇਦ ਕੈ,
ਥੋੜਾ ਜਿਹਾ ਗੁਰ ਗੁਰਦੇਵ ਸਿੰਘ ਮੱਥਾ ਟੇਕਣਾ ਥਾਂ ਰਹਿਣ। ਸੂਰ ਨੂੰ ਬਾਰਾਂ ਤੀਰਾਂ ਦੇ ਨਾਲ ਬੰਨ੍ਹ ਦਿੱਤਾ ਸੂਰਜ ਦੇ ਤਾਈਂ।
ਔ ਸਾਸ ਕੋ ਦਸ ਬਾਨ ਲਗਾਏ,
ਦਸ ਤੀਰ ਹੀ ਚੰਦਰਮਾ ਦੇਵਤੇ ਨੂੰ ਲਾ ਦਿੱਤੇ ਗਏ।
ਔਰ ਸਚੀ ਪਤ ਕਉ ਸਰ ਸੌ,
ਸੌ ਤੀਰ ਇੰਦਰ ਦੇ ਮਾਰਿਆ,
ਸੋ ਲਗਾ ਤਨ ਭੇਦ ਕਾ ਪਾਰ ਪਰਾਏ।
ਇਹਦੇ ਸਰੀਰ ਤੇ ਲੱਗੇ, ਸਰੀਰ ਨੂੰ ਬੰਨ੍ਹ ਕੇ ਪਾਰ ਨਿਕਲ ਗਏ।
ਜਛ ਜਿਤੇ ਸੁਰ ਕਿੰਨਰ ਗੰਧਰਬ,
ਜਿੰਨੇ ਜੱਛ ਦੇਵਤੇ ਨਿਰਤਕਾਰੀ ਕਰਨ ਵਾਲੇ ਸੀ, ਕਿੰਨਰ ਜਿਹੜੇ ਸਾਜ਼ਾਂ ਨੂੰ ਵਜਾਉਣ ਵਾਲੇ ਸੀ, ਹੋਰ ਗੰਧਰਵ ਜਿਹੜੇ ਗਾਉਣ ਵਾਲੇ, ਅਲਾਪ ਕਰਨ ਵਾਲੇ ਸਨ,
ਗੰਧਰਬ ਤੇ ਸਭ ਤੀਰਨ ਸੋ ਨਿਰਪ ਕਹਾਏ।
ਰਾਜੇ ਨੇ ਸਾਰੇ ਤੀਰਾਂ ਦੇ ਨਾਲ ਜ਼ਖਮੀ ਕਰ ਦਿੱਤੇ।
ਕੇਤਕ ਭਾਜ ਗਏ ਰਨ ਤੇ ਡਰ,
ਕਿ ਕਿਤਨੇ ਤਾਂ ਜੰਗ ਤੋਂ ਡਰਦੇ ਭੱਜ ਗਏ ਖੜਗ ਸਿੰਘ ਦੇ ਪਾਸੋਂ,
ਕੇਤਕ ਤਉ ਰਨ ਮਹਿ ਠਹਿਰਾਏ।
ਕਿਤਨੇ ਇੱਕ ਜੰਗ ਵਿੱਚ ਤਾਂ ਅਟਕੇ ਰਹੇ।
ਸਵਈਆ ਜੁੱਧ ਭਇਓ ਸੋ ਘਨੋ ਜਬ ਹੀ,
ਜਦੋਂ ਬੜਾ ਭਾਰੀ ਜੰਗ ਹੋਇਆ,
ਤਬ ਇੰਦਰ ਰਿਸੇ ਕਰ ਸਾਂਗ ਲਈ ਹੈ।
ਇੰਦਰ ਨੇ ਗੁੱਸਾ ਖਾ ਕੇ ਬਰਛੀ ਹੱਥ 'ਚ ਲੈ ਲਈ।
ਸਿਆਮ ਭਨੈ ਬਲ ਕੋ ਕਰ ਕੈ,
ਕਲਗੀਧਰ ਜੀ ਕਹਿੰਦੇ ਜ਼ੋਰ ਕਰਕੇ ਇੰਦਰ ਨੇ
ਤੇ ਭੂਪ ਕੇ ਉੱਪਰ ਡਾਰ ਦਈ ਹੈ।
ਉਹ ਰਾਜੇ ਦੇ ਉੱਤੇ ਬਰਛੀ ਚਲਾਵੀਂ ਮਾਰੀ ਇੰਦਰ ਨੇ।
ਸ੍ਰੀ ਖੜਗੇਸ ਸਰਾਸਨ ਲੈ,
ਖੜਗ ਸਿੰਘ ਨੇ ਧਨਖ ਤੇ ਤੀਰ ਲੈ ਕੇ
ਸਰ ਕਾਟ ਦਈ ਉਪਮਾ ਸੋ ਭਈ ਹੈ।
ਤੀਰ ਦੇ ਨਾਲ ਉਹ ਬਰਛੀ ਇੰਦਰ ਦੀ ਚਲਾਈ ਹੋਈ ਕੱਟ ਦਿੱਤੀ, ਐਸੀ ਉਪਮਾ ਹੋਈ
ਬਾਨ ਭਇਓ ਖਗ ਰਾਜ ਮਨੋ,
ਮਾਨੋ ਜਿਹੜਾ ਤੀਰ ਸੀ ਇਸ ਦਾ ਖੜਗ ਸਿੰਘ ਦਾ, ਇਹ ਪੰਛੀਆਂ ਰਾਜਾ ਗਰੜ ਬਣ ਗਿਆ।
ਬਰਸ਼ੀ ਜਨੋ ਨਾਗਨ ਭੱਛ ਗਈ ਹੈ।
ਅਤੇ ਬਰਸ਼ੀ ਜਿਹੜੀ ਹੈ ਇੰਦਰ ਦੀ ਚਲਾਈ, ਉਹ ਨਾਗਣੀ ਨੂੰ ਜਾਣੀ ਖੜਗ ਗਰੜ ਖਾ ਗਿਆ। ਇਸ ਪ੍ਰਕਾਰ ਬਰਸ਼ੀ ਤੋੜ ਦਿੱਤੀ।
ਸਵਈਆ ਪੀੜਤ ਹੈ ਸਭ ਬਾਨਨ ਸੋ।
ਇਉਂ ਤੀਰਾਂ ਦੇ ਨਾਲ ਸਾਰੇ ਪੀੜਾ ਦੇ ਸੰਯੁਕਤ ਕਰਤੇ ਦੇਵਤੇ।
ਪੁਨ ਇੰਦਰ ਤੇ ਆਦਿਕ ਵੀਰ ਭਜਾਏ।
ਇੰਦਰ ਤੋਂ ਆ ਲੈ ਕੇ ਸਭ ਸੂਰਮੇ ਭਜਾਤੇ ਕ੍ਰਿਸ਼ਨ ਦੇ ਜਿਹੜੇ ਮਦਦ ਆਏ ਸਨ।
ਸੂਰ ਸਸੀ ਰਨ ਤਿਆਗ ਭਜੇ।
ਚੰਦਰਮਾ ਤੇ ਸੂਰਜ ਸਭ ਜੰਗ ਛੱਡ ਕੇ ਭੱਜ ਨਿਕਲੇ।
ਆਪਣੇ ਮਨ ਮੈਂ ਅਤ ਤਰਾਸ ਬਢਾਏ।
ਬੜਾ ਮਨ 'ਚ ਡਰ ਪੈਦਾ ਹੋ ਗਿਆ ਇਹਨਾਂ ਦੇ।
ਖਾਏ ਕਾ ਘਾਏ ਘਨੇ ਤਨ ਮੈਂ।
ਬਹੁਤ ਸਰੀਰ 'ਚ ਜ਼ਖਮ ਇਹਨਾਂ ਨੇ ਖਾਧੇ।
ਭੱਜ ਗਏ ਸਭ ਹੀ ਨਾ ਕੋ ਠਹਿਰਾਏ।
ਕੋਈ ਨਹੀਂ ਠਹਿਰਿਆ, ਦੇਵਤਿਆਂ ਦੀ ਫੌਜ ਤੋਂ ਸਭ ਭੱਜ ਨਿਕਲੇ ਖੜਗ ਸਿੰਘ ਦੇ ਸਾਹਮਣੇ।
ਜਾਏ ਬਸੇ ਆਪਣੇ ਪੁਰ ਮੈਂ ਸੁਰ।
ਦੇਵਤੇ ਤਾਂ ਆਪਦੀ ਪੁਰੀ 'ਚ ਸਵਰਗ 'ਚ ਹੀ ਜਾ ਆਬਾਦ ਹੋਏ।
ਸੋਕ ਭਰੇ ਸਭ ਲਾਜ ਲਜਾਏ।
ਸਾਰੇ ਸੋਗ ਦੇ ਭਰੇ ਸ਼ਰਮ 'ਚ ਸ਼ਰਮਿੰਦੇ ਹੋ ਗਏ।
ਦੋਹਰਾ ਜਬਾ ਸਕਲ ਸੁਰ ਭਜ ਗਏ।
ਜਦੋਂ ਦੇਵਤੇ ਸਾਰੇ ਭੱਜ ਗਏ,
ਤਬ ਨਿਰਪ ਕੀਨੋ ਮਾਨ।
ਰਾਜੇ ਨੇ ਮਾਣ ਕਰ ਲਿਆ ਖੜਗ ਸਿੰਘ।
ਧਨਖ ਤਾਨ ਕਰ ਮੈਂ ਪਰਬਲ।
ਹੱਥ ਵਿੱਚ ਬਹੁਤ ਬਲ ਵਾਲਾ ਧਨਖ ਤਾਣ ਕੇ
ਹਰ ਪਰ ਮਾਰੇ ਬਾਣ।
ਕ੍ਰਿਸ਼ਨ ਜੀ ਦੇ ਉੱਤੇ ਤੀਰ ਮਾਰਨਾ ਕੀਤੇ।
ਤਬ ਹਰ ਰਿਸ ਕੈ ਕਰ ਲਇਓ।
ਕ੍ਰਿਸ਼ਨ ਜੀ ਨੂੰ ਗੁੱਸਾ ਖਾ ਕੇ ਉਸ ਵੇਲੇ ਲੈ ਲਿਆ ਹੱਥ ਵਿੱਚ।
ਰਾਸ਼ਸ ਅਸਤਰ ਸੰਧਾਨ।
ਰਾਸ਼ਟਾਂ ਰਾਖਸ਼ ਬੁਲਾਉਣ ਵਾਸਤੇ ਮੰਤਰ ਤੜਕੇ ਤੀਰ ਜਿਹੜਾ ਸੀ, ਰਾਖਸ਼ਾਂ ਦੀ ਫੌਜ ਆ ਜਾਂਦੀ ਮਦਦ ਵਾਸਤੇ। ਇਹ ਕ੍ਰਿਸ਼ਨ ਜੀ ਦੀ ਵਿਦਿਆ ਸੀ, ਉਹ ਤੀਰਾਂ ਦੇ ਨਾਲ ਮੰਤਰ ਕੇ ਸੱਦ ਲੈਂਦੇ ਸਨ।
ਰਾਸ਼ਸ ਅਸਤਰ ਸੰਧਾਨ।
ਰਾਖਸ਼ਾਂ ਨੂੰ ਖਿੱਚਣ ਵਾਲਾ ਮੰਤਰ ਆ ਤੀਰ ਸਿੰਨਿਆ।
ਮੰਤਰਨ ਤਿਉ ਅਬ ਮੰਤਰ ਕਰ।
ਮੰਤਰਾਂ ਦੇ ਨਾਲ ਉਹ ਮੰਤਰ ਉਸ ਦੇ ਤਾਈਂ ਸਾਧ ਸੰਗਤ ਜੀ ਦਿਲ ਦੁਆਰਾ ਚੇਤੇ ਕਰਕੇ ਸਲਾਹ ਦੇ ਨਾਲ
ਛਾਡਿਓ ਅਦਭੁਤ ਬਾਨ।
ਬੜਾ ਅਚਰਜ ਤੀਰ ਛੱਡਿਆ।
ਸਵਈਆ ਦੈਂਤ ਅਨੇਕ ਭੈ ਤਿਹਤ।
ਉੱਥੋਂ ਅਨੇਕਾਂ ਦੈਂਤ ਪ੍ਰਗਟ ਹੋ ਗਏ ਤੀਰ ਛੱਡਣ ਤੋਂ।
ਬਲ ਬੰਡ ਕੁਰੂਪ ਭਿਆਨਕ ਕੀਨੇ।
ਬਲ ਵਾਲੇ ਜਿਹੜੇ ਸੀ ਬੜੇ ਕਰੂਪ ਭਿਆਨਕ ਰੂਪ ਹਨ ਦੈਂਤਾਂ ਦੇ।
ਚੱਕਰ ਧਰੇ ਜਮਦਾਰ ਛੁਰੀ ਆਸ।
ਕੋਈ ਚੱਕਰ ਧਾਰ ਕੇ ਆਇਆ ਹੈ, ਕੋਈ ਜਮਦਾਰ ਬਰਛੀ, ਕੋਈ ਛੁਰੀ, ਕੋਈ ਤਲਵਾਰ।
ਢਾਲ ਗਦਾ ਬਰਸ਼ੀ ਕਰ ਲੀਨੇ।
ਢਾਲ ਤੇ ਗਦਾ ਬਰਛੀਆਂ ਹੱਥ 'ਚ ਲੈ ਲਈਆਂ।
ਮੂਸਲ ਔਰ ਪਹਾੜ ਉਖਾਰ।
ਬਹੁਤ ਸਾਰਿਆਂ ਨੂੰ ਮੂਸਲੇ ਮੂਹਲੇ ਫੜੇ ਹੋਏ ਆ, ਕਈਆਂ ਨੂੰ ਪਹਾੜ ਹੀ ਪੱਟ ਲਏ ਆ ਦੈਂਤਾਂ ਨੇ।
ਲੀਏ ਕਰ ਮੈਂ ਦਰੁਮ ਪਾਤ ਬਿਹੀਨੇ।
ਕਈ ਬਿਰਛ ਜਿਹੜੇ ਸੀ ਪੱਤਿਆਂ ਤੋਂ ਬਗੈਰ ਲੈ ਲਏ ਇਹਨਾਂ ਨੇ।
ਦੈਂਤ ਵਢਾਏ ਕੈ ਦਾਂਤ ਵਢਾਏ ਕੈ ਨੈਣ ਤਚਾਏ ਕੈ।
ਦੰਦਾਂ ਨੂੰ ਵਧਾ ਕੇ ਆ ਗਏ, ਨੇਤਰਾਂ ਨੂੰ ਤਾੜਦੇ ਹੋਏ ਆ ਰਹੇ ਆ।
ਆਏ ਕੈ ਭੂਪਤ ਕੋ ਭੈ ਦੀਨੇ।
ਆ ਕੇ ਰਾਜੇ ਨੂੰ ਖੜਗ ਸਿੰਘ ਨੂੰ ਡਰ ਦੇਣਾ ਚਾਹਿਆ ਦੈਂਤਾਂ ਨੇ।
ਸਵਈਆ ਕੇਸ ਵੱਡੇ ਸਿਰ ਬੇਸ ਬੁਰੇ।
ਕੇਸ ਲੰਮੇ ਲੰਮੇ ਜਿਨ੍ਹਾਂ ਦੇ ਸਿਰ ਦੇ ਬੇਸ ਬਹੁਤ ਬੁਰੇ ਹਨ।
ਅਰ ਦੇਹ ਮੈਂ ਰੋਮ ਵੱਡੇ ਜਿਨ ਕੇ,
ਜਿਨ੍ਹਾਂ ਦੇ ਦੇਹ 'ਚ ਬੜੇ ਭਾਰੀ ਰਿੱਛਾਂ ਵਰਗੇ ਰੋਮ ਹਨ।
ਮੁਖ ਸੋ ਨਰ ਹਾਡਨ ਚਾਵਤ ਹੈ।
ਮੂੰਹ ਦੇ ਨਾਲ ਆਦਮੀਆਂ ਦੀਆਂ ਹੱਡੀਆਂ ਚੱਬਦੇ ਆਏ ਸੀ ਬਕਰਾਲ ਹੈ।
ਪੁਨ ਦਾਂਤ ਸੋ ਦਾਂਤ ਬਜੇ ਤਿਨ ਕੇ,
ਉਹਨਾਂ ਦੇ ਦੰਦ ਏਡੇ ਲੰਮੇ ਦੰਦ ਤੇ ਦੰਦ ਵੱਜਦੇ ਹਨ,
ਸਨ ਸਰ ਸਰੌਨਤ ਕੇ ਅੱਖੀਆਂ ਜਿਨ ਕੀ।
ਜਿਵੇਂ ਸਰੋਵਰ ਹੁੰਦਾ ਨਾ ਖੂਨ ਦਾ ਹੀ ਅੱਖਾਂ ਜਿਨ੍ਹਾਂ ਦੀਆਂ।
ਸੰਗ ਕੌਣ ਭਿਰੈ ਬਲ ਕੈ ਇਨ ਕੇ,
ਇਹਨਾਂ ਦੈਂਤਾਂ ਨਾਲ ਜ਼ੋਰ ਕਰਕੇ ਕੌਣ ਭਿੜ ਸਕਦਾ ਹੈ।
ਸਰ ਚਾਂਪ ਚੜਾਏ ਕੈ ਰੈਨ ਫਿਰੈ।
ਉਸ ਵੇਲੇ ਰਾਤ ਨੂੰ ਧਨਖ ਤੇ ਤੀਰ ਚੜਾ ਕੇ ਵਿਚਰਨ ਵਾਲੇ ਦੈਂਤ ਹਨਗੇ।
ਸਭ ਕਾਮ ਕਰੈ ਨਿਤ ਪਾਪਨ ਕੇ।
ਪਾਪਾਂ ਦੇ ਕੰਮ ਹੀ ਹਮੇਸ਼ਾ ਕਰਨ ਵਾਲੇ ਦੈਂਤ ਹਨਗੇ।
ਸਵਈਆ ਧਾਏ ਪਰੇ ਮਿਲ ਕੈ ਉਤ ਰਾਖਸ,
ਕ੍ਰਿਸ਼ਨ ਦੇ ਕ੍ਰਿਸ਼ਨ ਜੀ ਦੇ ਸੱਦੇ ਹੋਏ ਧਾ ਕੇ ਪੈ ਗਏ ਉਹਦੇ ਤੇ। ਰਾਖਸ਼ ਮੰਤਰ ਨਾਲ ਮੰਤਰੇ ਹੋਏ ਨੇ, ਉਹ ਮੰਤਰ ਹੁੰਦਾ ਹੈ।
ਭੂਪ ਏਤੇ ਥਿਰ ਠਾਂਡੋ ਰਹਿਓ ਹੈ।
ਰਾਜਾ ਇੱਧਰ ਖੜਾ ਰਿਹਾ ਚੰਗਾ ਸਥਿਤ ਹੋ ਕੇ,
ਡਾਢ ਸੋ ਕਹਿ ਆਪਣੇ ਮਨ ਕੋ,
ਡਾਢਾ ਕਰਕੇ ਨਾ ਤਗੜਾ ਕਰਕੇ ਆਪਣਾ ਮਨ
ਰਿਸ ਸਤਰਨ ਸੋ ਇਹ ਭਾਂਤ ਕਹਿਓ ਹੈ।
ਗੁੱਸੇ ਦੇ ਨਾਲ ਦੁਸ਼ਮਣਾਂ ਨੂੰ ਦੈਂਤਾਂ ਨੂੰ ਇਉਂ ਕਿਹਾ ਖੜਗ ਸਿੰਘ ਨੇ,
ਆਜ ਸਭੈ ਹਨਹੁ ਰਨ ਮੈਂ,
ਕਹਿੰਦਾ ਅੱਜ ਮਾਰ ਦਿਆਂਗਾ ਤੁਹਾਨੂੰ ਸਾਰਿਆਂ ਨੂੰ ਜੰਗ ਵਿੱਚ।
ਕਹਿ ਯਉ ਬਤੀਆਂ ਧਨ ਬਾਨ ਗਹਿਓ ਹੈ।
ਇਉਂ ਬਾਤ ਕਹਿ ਕੇ ਧਨਖ ਤੇ ਤੀਰ ਪਕੜ ਲਏ।
ਯਉ ਨਿਰਪ ਕੋ ਅਤ ਧੀਰਜ ਪੇਖ ਕੈ, ਦਾਨਵ ਕੋ ਦਲ ਰੀਝ ਰਹਿਓ ਹੈ।
ਇਉਂ ਰਾਜੇ ਦਾ ਧੀਰਜ ਵੇਖ ਕੇ ਦੈਂਤਾਂ ਦਾ ਦਲ ਬੜਾ ਖੁਸ਼ ਹੋ ਰਿਹਾ, ਉਸ ਵੇਲੇ ਵੀ ਬੜਾ ਸੂਰਮਾ ਇਹ।
ਸਵਈਆ ਤਾਨ ਕਮਾਨ ਮਹਾ ਬਲਵਾਨ,
ਬੜੇ ਬਲ ਵਾਲੇ ਨੂੰ ਕਮਾਨ ਤਾਣ ਕਰਕੇ
ਸੋ ਸਤਰਨ ਕੋ ਬਹੁ ਬਾਨ ਚਲਾਏ।
ਦੁਸ਼ਮਣਾਂ ਨੂੰ ਬੜੇ ਤੀਰ ਚਲਾਏ, ਜਿਹੜੇ ਦੈਂਤਾਂ ਦੀ ਫੌਜ ਕ੍ਰਿਸ਼ਨ ਦੀ ਮਦਦ ਆਈ ਸੀ।
ਏਕਨ ਕੀ ਭੁਜ ਕਾਟ ਦਈ ਰਿਸ,
ਇੱਕ ਨਾਲ ਦੀਆਂ ਗੁੱਸੇ ਨਾਲ ਬਾਹਾਂ ਕੱਟਦੀਆਂ। ਤਗੜਾ ਰਾ ਪ੍ਰੋਫੈਸਰ ਕੀਰਤਨ ਤਾਂ ਸੁੱਤਾ ਰਿਹਾ, ਹੁਣ ਤਾਂ ਜਾਗਦਾ, ਇੱਕੋ ਹੀ ਤੇਰੀ ਅੱਖ ਸੁਲੱਖਣੀ ਹੈ।
ਏਕਨ ਕੇ ਉਰ ਮੈਂ ਸਰ ਲਾਏ।
ਇੱਕ ਦੇ ਵਿੱਚ ਪੇਟ ਵਿੱਚ ਤੀਰ ਮਾਰਨਾ ਕੀਤੇ,
ਘਾਇਲ ਏਕ ਗਿਰੇ ਰਨ ਮੈਂ,
ਇੱਕ ਜ਼ਖਮੀ ਹੋ ਕੇ ਜੰਗ 'ਚ ਡਿੱਗ ਪਏ ਹਨ।
ਲਖ ਕਾਇਰ ਛਾੜ ਕੈ ਖੇਤ ਪਰਾਏ।
ਜਿਹੜੇ ਕੈਰ ਸੀ ਖੇਤ ਛੱਡ ਕੇ ਭੱਜ ਨਿਕਲੇ।
ਏਕ ਮਹਾ ਬਲਵੰਤ ਦਯੰਤ,
ਇੱਕ ਦੈਂਤ ਬੜਾ ਬਲ ਵਾਲਾ ਸੀ, ਦਇਆ ਦਾ ਅੰਤ ਕਰਨ ਵਾਲਾ।
ਰਹੇ ਰਹੇ ਥਿਰ ਹੋਇ ਤਿਨ ਬੈਨ ਸੁਨਾਏ।
ਉਹ ਇਸਤਤ ਹੋ ਰਹੇ ਦੈਂਤ ਉਹਨਾਂ ਨੂੰ ਬਚਨ ਸੁਣਾਏ,
ਸਵਈਆ ਕਾਹੇ ਕੋ ਜੂਝ ਕਰੈ ਸੁਨ ਰੇ ਨਿਰਪ,
ਹੇ ਰਾਜਾ ਖੜਗ ਸਿੰਘ, ਸਾਡੇ ਨਾਲ ਕਿਸ ਵਾਸਤੇ ਜੰਗ ਕਰਦਾ?
ਤੋਹੂ ਕੋ ਜੀਵਤ ਜਾਨ ਨਾ ਦੈ ਹੈ।
ਤੈਨੂੰ ਅਸੀਂ ਜਿਉਂਦੇ ਨੂੰ ਜਾਣ ਨਹੀਂ ਦਿਆਂਗੇ, ਬੰਗਾਰ ਦੇ ਹੈ ਦੈਂਤ।
ਦੀਰਘ ਦੇਹ ਸਲੋਨੀ ਸੀ ਮੂਰਤ,
ਤੇਰੀ ਦੀਰਘ ਲੰਮੀ ਦੇਹ ਹੈ, ਸੋਹਣੀ ਮੂਰਤ ਹੈ ਤੇਰੀ ਖੜਗ ਸਿੰਘਾ।
ਤੋ ਸਮ ਭਛ ਤੋ ਸਮ ਭਛ ਕਹਾ ਹਮ ਪੈ ਹੈ।
ਤੇਰੇ ਵਰਗਾ ਖਾਣ ਵਾਲੀ ਖੁਰਾਕ ਸਾਨੂੰ ਕਿੱਥੇ ਮਿਲਣੀ ਹੈ, ਅੱਜ ਹੀ ਮਿਲਿਆ ਤੂੰ।
ਤੂੰ ਨਹੀਂ ਜਾਣਤ ਹੈ ਸੁਨ ਰੇ ਸਠ,
ਹੇ ਮੂਰਖ ਖੜਗ ਸਿੰਘ, ਤੂੰ ਜਾਣਦਾ ਨਹੀਂ ਹੈ।
ਤੋ ਕਹ ਦੰਤਨ ਸਾਥ ਚਬੈ ਹੈ,
ਤੈਨੂੰ ਦੰਦਾਂ ਨਾਲ ਦੈਂਤ ਕਹਿੰਦੇ ਚੱਬ ਜਾਵਾਂਗੇ,
ਤੋਹੀ ਕੇ ਮਾਸ ਕੇ ਖੰਡਨ ਖੰਡ ਕੈ,
ਤੇਰੇ ਮਾਸ ਦੇ ਟੁਕੜੇ ਟੁਕੜੇ ਕਰਕੇ
ਪਾਵਕ ਬਾਨ ਮੈਂ ਭੂਜ ਕੈ ਖੈ ਹੈ।
ਅਸੀਂ ਅਗਨ ਬਾਣ ਦੇ ਨਾਲ ਭੁੰਨ ਕੇ ਖਾਵਾਂਗੇ, ਕਬਾਬ ਬਣਾ ਕੇ।
ਦੋਹਰਾ ਯੋ ਸੁਨ ਕੈ ਤਿਹ ਬੈਨ ਕੋ,
ਇਹ ਬਚਨ ਜਦੋਂ ਦੈਂਤਾਂ ਦੇ ਸੁਣੇ ਨਾ ਖੜਗ ਸਿੰਘ ਨੇ,
ਨਿਰਪ ਬੋਲਿਓ ਰਿਸ ਖਾਏ।
ਗੁੱਸਾ ਖਾ ਕੇ ਰਾਜਾ ਬੋਲਿਆ ਖੜਗ ਸਿੰਘ,
ਜੋ ਹਮ ਤੇ ਭਜ ਜਾਏ ਤਿਹ,
ਕਹਿੰਦਾ ਵੀ ਜਿਹੜਾ ਸਾਥੋਂ ਭੱਜ ਜੇ
ਮਾਤਾ ਦੂਧ ਅਪਾਏ।
ਉਹਨੇ ਮਾਂ ਦਾ ਦੁੱਧ ਨਹੀਂ ਚੁੰਘਿਆ, ਕੁੱਤੀ ਦਾ ਦੁੱਧ ਚੁੰਘਿਆ, ਪਾਵਨ ਦੁੱਧ ਪੀਤਾ ਹੈ ਉਸ ਨੇ।
ਇਹ ਕੁਬੈਨ ਸੁਨ ਦਾਨਵੀ,
ਇਹ ਦੈਂਤਾਂ ਨੇ ਜਦੋਂ ਖੋਟੇ ਬਚਨ ਸੁਣੇ,
ਸੈਨ ਪਰੀ ਸਭ ਧਾਇ।
ਸਾਰੀ ਫੌਜ ਦੈਂਤਾਂ ਦੀ ਭੱਜ ਕੇ ਪੈ ਗਈ।
ਚਹੂੰ ਓਰ ਘੇਰਿਓ ਨਿਰਪਤ,
ਚਾਰ ਚੁਫੇਰਿਓਂ ਰਾਜਾ ਘੇਰ ਲਿਆ ਉਸ ਵਕਤ,
ਖੇਤ ਬਾਰ ਕੀ ਨਿਆਇ।
ਜਿਵੇਂ ਖੇਤ ਦੇ ਦੁਆਲੇ ਬਾੜ ਹੁੰਦੀ ਐ ਘੇਰ ਲਿਆ।
ਚੌਪਈ ਅਸਰਨ ਘੇਰ ਖੜਗ ਸਿੰਘ ਲੀਨੋ,
ਖੜਗ ਸਿੰਘ ਨੂੰ ਘੇਰ ਲਿਆ ਜਦੋਂ ਦੈਂਤਾਂ ਨੇ,
ਤਬ ਨਿਰਪ ਕੋਪ ਘਨੋ ਮਨ ਕੀਨੋ।
ਗੁੱਸਾ ਬੜਾ ਮਨ ਕੀਤਾ ਰਾਜੇ ਖੜਗ ਸਿੰਘ ਨੇ।
ਧਨਖ ਬਾਨ ਕਰ ਬੀਚ ਸੰਭਾਰ,
ਧਨਖ ਤੀਰ ਹੱਥ ਸੰਭਾਲ ਕੇ
ਸਤਰੇ ਅਨੇਕ ਮਾਰ ਹੀ ਡਾਰ।
ਅਨੇਕਾਂ ਦੁਸ਼ਮਣ ਮਾਰ ਹੀ ਸਿੱਟੇ।
ਕਰੂਰ ਕਰਮ ਇਕ ਰਾਖਸ ਨਾਮਾ,
ਇੱਕ ਕਰੂਰ ਕਰਮ ਰਾਖਸ਼ ਦਾ ਨਾਮ ਵਾਲਾ ਸੀ,
ਜਿਨ ਜੀਤੇ ਆਗੇ ਸੰਗਰਾਮਾ।
ਜਿਨ ਬੜੇ ਅੱਗੇ ਜੰਗ ਜਿੱਤੇ ਸਨ।
ਸੋ ਤਬ ਹੀ ਨਿਰਪ ਸਾਮੋਹਿ ਗਇਓ, ਅਤ ਹੀ ਜੂਝ ਦੋਹਨ ਕੋ ਭਇਓ।
ਇਹ ਸਾਹਮਣੇ ਆ ਗਿਆ ਖੜਗ ਸਿੰਘ ਦੇ। ਬੜਾ ਜੰਗ ਹੋਇਆ ਦੋਹਾਂ ਦਾ ਅਤਿਅੰਤੀ।
ਸਵਈਆ ਆਯੁਧ ਲੈ ਸਭ ਹੀ ਆਪਣੇ, ਸਭ ਹੀ ਵਹ ਭੂਪਤ ਸੰਗ ਅਰਿਓ ਹੈ।
ਸਾਰੇ ਆਪਦੇ ਹਥਿਆਰ ਲੈ ਕੇ ਇਹ ਰਾਜੇ ਨਾਲ ਕਰੂਰ ਕਰਮ ਅੜ ਪਿਆ।
ਯੁੱਧ ਅਨੇਕ ਪ੍ਰਕਾਰ ਕੀਓ, ਰਨ ਕੀ ਛਿਤ ਤੇ ਕੋ ਨਾਹਿ ਟਰਿਓ ਹੈ।
ਅਨੇਕ ਪ੍ਰਕਾਰ ਦਾ ਜੰਗ ਕੀਤਾ, ਕੋਈ ਟਲਿਆ ਨਹੀਂ ਜੰਗ ਦੀ ਧਰਤੀ ਤੋਂ, ਐਸਾ ਜੰਗ ਹੋਇਆ।
ਤਉ ਨਿਰਪ ਲਾਇ ਕਰ ਮੈਂ ਅਸ ਕੋ,
ਉਸ ਵੇਲੇ ਤਲਵਾਰ ਲੈ ਕੇ ਰਾਜੇ ਨੇ ਹੱਥ 'ਚ
ਰਿਪ ਮੂੰਡ ਕਟਿਓ ਗਿਰ ਭੂਮ ਪਰਿਓ ਹੈ।
ਇਹ ਦੁਸ਼ਮਣ ਦਾ ਕਰੂਰ ਕਰਮ ਦਾ ਸਿਰ ਕੱਟਤਾ, ਧਰਤੀ ਤੇ ਡਿੱਗ ਪਿਆ।
ਦੇਹ ਛੁਟਿਓ ਨਹੀਂ ਕੋਪ ਹਟਿਓ,
ਦੇਹ ਦੀ ਛੁੱਟ ਗਈ, ਗੁੱਸਾ ਨਹੀਂ ਇਸ ਦੈਂਤ ਦਾ ਹਟਿਆ।
ਨਿਜ ਓਠ ਕਉ ਦਾਂਤਨ ਸੋ ਪਕਰਿਓ ਹੈ।
ਉਸ ਵੇਲੇ ਆਪਦੇ ਹੋਠਾਂ ਨੂੰ ਦੰਦਾਂ ਨਾਲ ਚੱਬ ਰਿਹਾ ਹੈ।
ਦੋਹਰਾ ਕਰੂਰ ਕਰਮ ਕੋ ਖੜਗ ਸਿੰਘ,
ਇਉਂ ਕੂਰ ਕਰਮ ਨੂੰ ਖੜਗ ਸਿੰਘ ਦੈਂਤ ਨੂੰ ਜਦੋਂ ਜੰਗ ਵਾਲੇ ਥਾਂ 'ਚ ਮਾਰ ਦਿੱਤਾ,
ਜਬ ਮਾਰਿਓ ਰਨ ਠੌਰ। ਅਸੁਰਨ ਕੀ ਸੈਨਾ ਹੁਤੀ, ਦਾਨਵ ਨਿਕਸਿਓ ਔਰ।
ਜਿੰਨੀ ਦੈਂਤਾਂ ਦੀ ਫੌਜ ਸੀ, ਹੋਰ ਇੱਕ ਦੈਂਤ ਉਹਨਾਂ 'ਚੋਂ ਨਿਕਲਿਆ ਆ।
ਸੋਰਠਾ ਕਰੂਰ ਦੈਂਤ ਜਿਹ ਨਾਮ,
ਕਰੂਰ ਦੈਂਤ ਜਿਸ ਦਾ ਨਾਮ ਸੀ,
ਵੱਡੋ ਦੈਂਤ ਬਲਵੰਤ ਅਤ।
ਇਹ ਬੜਾ ਬਲ ਵਾਲਾ ਦੈਂਤ ਸੀ ਅਤਿਅੰਤੀ।
ਆਗੇ ਬਹੁ ਸੰਗਰਾਮ,
ਇਸ ਨੂੰ ਬੜੇ ਜੰਗ ਅੱਗੇ
ਲਰਿਓ ਅਰਿਓ ਨਾਹਨ ਡਰਿਓ।
ਲੜਿਆ ਸੀ, ਅੜਿਆ ਡਰਿਆ ਨਹੀਂ ਹੈ ਇਹ।
ਚੌਪਈ ਕਰੂਰ ਕਰਮ ਬਦ ਨੈਣ ਨਿਹਾਰਿਓ,
ਕਰੂਰ ਕਰਮ ਜਦੋਂ ਮਰਿਆ ਹੋਇਆ ਇਹਨੇ ਅੱਖੀਂ ਵੇਖ ਲਿਆ,
ਸਭ ਹੀ ਆਪਣੋ ਖੜਗ ਸੰਭਾਰਿਓ।
ਆਪ ਦੀ ਤਲਵਾਰ ਇਸ ਨੂੰ ਸੰਭਾਲ ਲਈ ਕਰੂਰ ਦੈਂਤ ਨੇ।
ਕਰੂਰ ਦੈਂਤ ਰਿਸ ਨਿਰਪ ਪਰ ਧਾਇਓ,
ਰਾਜੇ ਦੇ ਤੇ ਗੁੱਸਾ ਖਾ ਕੇ ਧਾਇਆ ਸੀ ਖੜਗ ਸਿੰਘ ਦੇ ਉੱਤੇ।
ਮਾਨੋ ਕਾਲ ਮੇਘ ਉਮਡਾਇਓ।
ਮਾਨੋ ਕਾਲ ਪਾਉਣ ਵਾਲਾ ਬੱਦਲ ਉਮੜ ਕੇ ਆਇਆ ਹੈ।
ਆਵਤ ਹੀ ਤੇ ਭੂਪ ਪਚਾਰਿਓ,
ਆਉਂਦੇ ਨੇ ਰਾਜੇ ਨੂੰ ਵਿਗਾੜਨਾ ਕੀਤਾ ਇਸ ਨੇ।
ਜਾਹੋ ਕਹਾਂ ਮੁਝ ਬੰਧ ਪਛਾਰਿਓ।
ਕਹਿੰਦੇ ਉਹ ਮੇਰੇ ਸੰਬੰਧੀ ਨੂੰ ਮਾਰਤਾ, ਤੂੰ ਕਿੱਧਰ ਜਾਵੇਂਗਾ? ਕਰੂਰ ਦੈਂਤ ਨੇ ਕਿਹਾ,
ਹਾਂ ਤੁਮ ਸੋ ਅਬ ਜੁੱਧ ਮਚੈ ਹੂੰ,
ਮੈਂ ਤੇਰੇ ਨਾਲ ਯੁੱਧ ਕਰਾਂਗਾ, ਤੂੰ ਮੇਰੇ ਭਰਾ ਨੂੰ ਮਾਰਿਆ ਹੈ।
ਭਰਾਤ ਗਇਓ ਜਹੈ ਤੋਹ ਪਠਾਇ ਹੂੰ।
ਜਿੱਧਰ ਮੇਰਾ ਭਰਾ ਕਰੂਰ ਕਰਮਾ ਗਿਆ, ਉਧਰ ਤੈਨੂੰ ਭੇਜਾਂਗਾ ਖੜਗ ਸਿੰਘ ਮੈਂ।
ਇਉ ਕਹਿ ਕੈ ਤਬ ਖੜਗ ਸੰਭਾਰਿਓ,
ਇਉਂ ਕਹਿ ਕੇ ਤਲਵਾਰ ਕਰੂਰ ਦੈਂਤ ਨੇ ਸੰਭਾਲ ਲਈ।
ਅਤ ਪ੍ਰਚੰਡ ਬਲ ਕੂਪ ਪ੍ਰਹਾਰਿਓ।
ਬੜਾ ਤਿੱਖੇ ਜ਼ੋਰ ਦੇ ਨਾਲ ਬਲ ਨਾਲ ਚਲਾਤੀ।
ਭੂਪਤ ਲਖਿਓ ਕਾਟ ਅਸ ਦੀਨੋ,
ਰਾਜੇ ਨੇ ਜਾਣ ਕੇ ਝੱਟ ਹੀ ਇਹਦੀ ਤਲਵਾਰ ਕੱਟਤੀ ਵਿਚਾਲਿਓਂ ਹੀ।
ਸੋ ਮਾਰ ਰਨ ਭੀਤਰ ਲੀਨੋ।
ਇਹਨੂੰ ਕਰੂਰ ਦੈਂਤ ਨੂੰ ਵੀ ਜੰਗ 'ਚ ਮਾਰ ਲਿਆ।
ਦੋਹਰਾ ਕਰੂਰ ਕਰਮ ਅਰ ਕਰੂਰ ਦੈਂਤ,
ਕਰੂਰ ਦੈਂਤ ਤੇ ਕਰੂਰ ਕਰਮਾ ਦੋਵੇਂ ਭਰਾ ਜਦੋਂ ਜਮਪੁਰੀ ਨੂੰ ਇਹ ਚਲੇ ਗਏ ਮਰ ਕੇ,
ਦੋ ਗਏ ਜਮ ਧਾਮ। ਸੈਨਾ ਤਿਨ ਕੀ ਸ਼ਸਤਰ ਲਾਏ,
ਜਿੰਨੀ ਫੌਜ ਸੀ ਦੈਂਤਾਂ ਦੀ ਸ਼ਸਤਰ ਲੈ ਕੇ ਰਾਜੇ ਨੂੰ ਜੰਗ ਵਾਸਤੇ ਘੇਰ ਲਿਆ।
ਘੇਰਿਓ ਨਿਰਪ ਸੰਗਰਾਮ। ਸਵਈਆ ਰੋਸ ਕੀਓ ਤਿਨਹੂ ਮਨ ਮੈਂ,
ਇਹਨਾਂ ਨੂੰ ਬੜਾ ਗੁੱਸਾ ਕੀਤਾ ਮਨ ਵਿੱਚ।
ਜਿਉ ਦੈਂਤ ਬਚੇ ਨਿਰਪ ਉਪਰ ਧਾਏ।
ਜਿਹੜੇ ਬਚੇ ਸੀ ਦੈਂਤ ਸਾਰੇ ਰਾਜੇ ਤੇ ਧਾਵਾ ਕੀਤਾ ਖੜਗ ਸਿੰਘ ਤੇ।
ਬਾਨ ਕਮਾਨ ਗਦਾ ਬਰਸ਼ੀ,
ਇਹ ਸ਼ਸਤਰਾਂ ਨੂੰ ਪਕੜ ਕੇ ਬਾਣਾਂ ਨੂੰ, ਕਮਾਨਾਂ ਨੂੰ, ਗੁਰਜਾਂ ਨੂੰ, ਬਰਛੀਆਂ ਨੂੰ,
ਅਗਨਾਯੁਧ ਲੈ ਕਰ ਕੂਪ ਬਢਾਏ।
ਅਗਨ ਸ਼ਸਤਰ ਲੈ ਕਰਕੇ, ਅਗਨ ਤੀਰ ਲੈ ਕਰਕੇ ਗੁੱਸੇ ਨਾਲ ਚਲਾ ਦਿੱਤੇ।
ਤਉ ਨਿਰਪ ਤੀਰ ਸਰਾਸਨ ਲੈ,
ਉਦੋਂ ਰਾਜੇ ਨੇ ਧਨਖ ਤੇ ਤੀਰ ਲੈ ਕੇ
ਤਬ ਆਵਤ ਬਾਟ ਮੈਂ ਕਾਟ ਗਿਰਾਏ।
ਉਹ ਆਉਂਦੇ ਹੋਏ ਅਗਨ ਬਾਣ ਰਸਤੇ 'ਚ ਹੀ ਕੱਟ ਕੇ ਡੇਗ ਦਿੱਤੇ।
ਆਪਨੇ ਕਾਢ ਨਿਖੰਗਹੁ ਤੇ ਸਰ,
ਆਪਦੇ ਭੱਥੇ 'ਚੋਂ ਤੀਰ ਕੱਢ ਕਰਕੇ
ਸਤਰਨ ਕੇ ਉਰ ਬੀਚ ਲਗਾਏ।
ਦੁਸ਼ਮਣਾਂ ਦੇ ਪੇਟ ਵਿੱਚ ਲਾ ਦਿੱਤੇ। ਐਸਾ ਯੋਧਾ ਸੀ।
ਚੌਪਈ ਤਬ ਸਭ ਸਤਰ ਭਾਜ ਕਹਿ ਗਏ,
ਸਾਰੇ ਦੁਸ਼ਮਣ ਦੈਂਤ ਵੀ ਭੱਜ ਗਏ ਕ੍ਰਿਸ਼ਨ ਜੀ ਦੇ ਜਿਹੜੇ ਪੱਖੀ ਆਏ ਸੀ।
ਕੋ ਸਨਮੁਖ ਹੋਤ ਨਹੀਂ ਭਏ।
ਕੋਈ ਨਹੀਂ ਸਾਹਮਣੇ ਖੜਗ ਸਿੰਘ ਰਾਜੇ ਦੇ ਹੋਇਆ।
ਅਧਿਕ ਦੈਂਤ ਜਮ ਲੋਕ ਪਠਾਏ,
ਬਾਹਲੇ ਦੈਂਤ ਜਮਪੁਰੀ 'ਚ ਭੇਜ ਦਿੱਤੇ।
ਜੀਅਤ ਰਹੇ ਰਣ ਤਿਆਗ ਪਰਾਏ।
ਜਿਹੜੇ ਜਿਉਂਦੇ ਰਹਿ ਗਏ ਜੰਗ ਛੱਡ ਕੇ ਭੱਜ ਨਿਕਲੇ।
ਸਵਈਆ ਭਾਜ ਗਏ ਸਭ ਦੈਂਤ ਜਬਾਏ, ਤਬ ਭੂਪ ਰਿਸਿਓ ਹਰ ਕਉ ਸਰ ਮਾਰੇ।
ਜਦੋਂ ਦੈਂਤ ਸਾਰੇ ਭੱਜ ਗਏ, ਉਸ ਵੇਲੇ ਗੁੱਸਾ ਖਾ ਕੇ ਤੀਰ ਕ੍ਰਿਸ਼ਨ ਜੀ ਦੇ ਮਾਰੇ ਇਸ ਖੜਗ ਸਿੰਘ ਨੇ।
ਲਾਗਤ ਹੀ ਕਬ ਰਾਮ ਕਹੈ,
ਕਲਗੀਧਰ ਜੀ ਕਹਿੰਦੇ ਤੀਰ ਲੱਗਣ ਸਾਰ ਹੀ
ਤਨ ਸ੍ਰੀ ਜਦਬੀਰ ਕੋ ਚੀਰ ਪਧਾਰੇ।
ਕ੍ਰਿਸ਼ਨ ਜੀ ਦੇ ਸਰੀਰ ਨੂੰ ਚੀਰ ਕੇ ਅੱਗੇ ਤੀਰ ਲੰਘ ਗਏ।
ਵੇਦ ਕੇ ਔਰਨ ਕੇ ਤਨ ਕਉ,
ਹੋਰਨਾਂ ਦੇ ਸਰੀਰਾਂ ਵੀ ਬਿੰਨਤਾ, ਇਹਨੂੰ ਬਿੰਨ ਕੇ ਅੱਗੇ
ਪੁਨ ਔਰਨ ਜਾਏ ਲਗੇ ਸੋ ਸੰਘਾਰੇ।
ਉਹ ਹੋਰਨਾਂ ਦੇ ਜਾਲ ਲੱਗੇ ਤੇ ਮਾਰ ਦਿੱਤੇ ਉਹ ਤੀਰ ਨੇ।
ਦੇਖਹੁ ਪੌਰਖ ਭੂਪਤ ਕੋ,
ਦੇਖੋ ਰਾਜੇ ਖੜਗ ਸਿੰਘ ਦਾ ਉਦਮ ਕਿਹਾ ਜਿਹਾ ਹੈ।
ਅਬ ਏਕ ਹੋਇ ਆਪ ਅਨੇਕ ਬਿਦਾਰੇ।
ਦੇਖੋ ਇੱਕ ਯੋਧਾ ਹੋ ਕੇ ਅਨੇਕਾਂ ਇਹਨ ਕੱਟ ਦਿੱਤੇ।
ਚੌਪਈ ਸ੍ਰੀ ਹਰ ਜਲ ਕੋ ਅਸਤਰ ਚਲਾਇਓ,
ਉਸ ਵੇਲੇ ਕ੍ਰਿਸ਼ਨ ਜੀ ਨੇ ਜਲ ਦਾ ਅਸਤਰ ਵਰੁਣ ਦੇਵਤੇ ਦਾ ਚਲਾਉਣਾ ਕੀਤਾ।
ਸੋ ਛੁਟਕੈ ਨਿਰਪ ਉਪਰ ਆਇਓ।
ਇਹ ਰਾਜੇ ਦੇ ਉੱਪਰ ਤੀਰ ਛੁੱਟ ਕੇ ਆਇਆ।
ਵਰਨ ਸਿੰਘ ਮੂਰਤ ਧਾਰਿ ਆਏ,
ਉਸ ਵੇਲੇ ਵਰੁਣ ਦੇਵਤਾ ਜਿਹੜਾ ਹੈ ਸ਼ੇਰ ਆਦਿਕਾਂ ਦੀ ਮੂਰਤ ਧਾਰ ਕੇ ਆਏ।
ਸਰਤਨ ਕੀ ਸੈਨਾ ਸੰਗ ਲਿਆਏ।
ਸਾਰ ਫੌਜਾਂ ਦੀ ਜਿਹੜੀਆਂ ਨਦੀਆਂ ਇਹਨਾਂ ਦੀ ਫੌਜ ਨਾਲ ਲਿਆ ਵਰੁਣ ਦੇਵਤਾ।
ਆਵਤ ਸਿੰਘਨ ਸ਼ਬਦ ਸੁਨਾਇਓ,
ਆ ਕੇ ਸਿੰਘਾਂ ਨੂੰ ਸ਼ੇਰਾਂ ਨੂੰ ਗੱਜ ਕੇ ਸ਼ਬਦ ਸੁਣਾਇਆ।
ਬਾਰ ਰਾਜ ਅਤ ਰਿਸ ਕਰ ਧਾਇਓ।
ਬੜਾ ਗੁੱਸਾ ਧਾ ਕੇ ਵਰੁਣ ਦੇਵਤਾ ਦੌੜਿਆ ਪਾਣੀ ਦਾ ਰਾਜਾ।
ਸੁਨਤ ਸ਼ਬਦ ਕਾਂਪੇ ਪੁਰ ਤੀਨੋ,
ਤਿੰਨੇ ਪੁਰੀ ਚ ਕੰਬਣ ਲੱਗੇ, ਇੰਨੀ ਸ਼ਬਦ ਸੁਣਿਆ ਭਿਆਨਕ।
ਇਨ ਨਿਰਪ ਮਨ ਮੈਂ ਤਰਾਸ ਨਾ ਕੀਨੋ।
ਰਾਜਾ ਖੜਗ ਸਿੰਘ ਨਹੀਂ ਡਰਿਆ ਇਹਨਾਂ ਦੇ ਸ਼ਬਦਾਂ ਤੋਂ।
ਸਵਈਆ ਬਾਨਨ ਸੰਗ ਜਲਾਦਕ ਕੋ,
ਉਸ ਵੇਲੇ ਤੀਰਾਂ ਦੇ ਨਾਲ ਜਲ ਦਾ ਪਤੀ ਜਿਹੜਾ ਵਰੁਣ ਦੇਵਤਾ ਹੈ,
ਕਬ ਸਿਆਮ ਭਨੈ ਤਨ ਤਾੜਨ ਕੀਨੋ।
ਕਲਗੀਧਰ ਜੀ ਕਹਿੰਦੇ ਆ, ਇਹਦਾ ਸਰੀਰ ਤਾੜਨਾ ਕੀਤਾ ਉਹ ਵਰੁਣ ਦੇਵਤੇ ਦਾ।
ਸਾਤਹੁ ਸਿੰਧਨ ਕੋ ਰਿਸ ਕੈ,
ਸੱਤਾਂ ਸਮੁੰਦਰਾਂ ਦੇ ਵੀ ਜਿਹੜੇ ਮਨੁੱਖ ਦੇ ਧਾਰ ਕੇ ਆਏ ਸੀ ਤੀਰਾਂ ਦੇ ਨਾਲ,
ਸਰ ਜਾਲਨ ਸਿਉ ਉਰ ਛੇਦ ਕੈ ਦੀਨੋ।
ਉਹਨਾਂ ਦੇ ਪੇਟ ਪਾੜ ਦਿੱਤੇ ਬਹੁਤੇ ਤੀਰ ਚਲਾ ਕਰਕੇ।
ਘਾਇਲ ਕੈ ਸਰਤਾ ਸਗਰੀ,
ਸਾਰੀਆਂ ਨਦੀਆਂ ਵੀ ਜ਼ਖਮੀ ਕਰਤੀਆਂ ਜਿਹੜੀਆਂ ਦੇਹਾਂ ਧਾਰ ਕੇ ਆਈਆਂ ਸੀ।
ਬਹੁ ਸਰਾਉਨ ਤੁਸੋਂ ਤਿਹ ਕੋ ਅੰਗ ਭੀਨੋ।
ਉਹਨਾਂ ਦੇ ਖੂਨ ਨਾਲ ਬਾਹਲੇ ਅੰਗ ਭਿੱਜ ਗਏ।
ਨੈਕ ਨ ਠਾਂਡ ਰਹਿਓ ਰਣ ਮੈਂ,
ਇੱਕ ਕੋਈ ਜੰਗ ਚ ਨਹੀਂ ਕਾਇਮ ਰਿਹਾ ਵਰੁਣ ਦੇਵਤਾ ਦੀ ਫੌਜ ਸਮੁੰਦਰ ਤੇ ਨਦੀਆਂ ਆਦਿਕ।
ਜਲ ਰਾਜ ਭਜਿਓ ਗ੍ਰਹਿ ਕੋ ਮਗ ਲੀਨੋ।
ਆਪਦਾ ਘਰ ਦਾ ਰਾਹ ਪੱਛੋਂ ਦਾ ਲੈ ਲਿਆ, ਜਲ ਰਾਜਾ ਵਰੁਣ ਦੇਵਤਾ ਭੱਜ ਨਿਕਲਿਆ।
ਚੌਪਈ ਜਬੈ ਜਲਾਦਕ ਧਾਮ ਸਿਧਾਰੇ,
ਜਦੋਂ ਇਸ ਪ੍ਰਕਾਰ ਵਰੁਣ ਦੇਵਤਾ ਵੀ ਆਪਦੇ ਘਰ ਨੂੰ ਭੱਜ ਗਿਆ,
ਤਬ ਹਰ ਕਉ ਨਿਰਪ ਪੁਨ ਸਰ ਮਾਰੇ।
ਫੇਰ ਕ੍ਰਿਸ਼ਨ ਜੀ ਦੇ ਤੀਰ ਮਾਰੇ ਖੜਗ ਸਿੰਘ ਨੇ।
ਤਬ ਜਮ ਕੋ ਹਰਿ ਅਸਰ ਚਲਾਇਓ,
ਉਸ ਵੇਲੇ ਜਮ ਦਾ ਤੀਰ ਮੰਤਰਿਆ ਚਲਾਇਆ ਵੀ ਹੁਣ ਧਰਮ ਰਾਜਾ ਮੇਰੀ ਮਦਦ ਆ ਜਾਵੇ।
ਵੈ ਪ੍ਰਤੱਛ ਜਮ ਨਿਰਪ ਪਰ ਧਾਇਓ।
ਉਸ ਵੇਲੇ ਪ੍ਰਤੱਖ ਹੋ ਕੇ ਧਰਮ ਰਾਜਾ ਰਾਜੇ ਤੇ ਦੌੜ ਕੇ ਆਇਆ।
ਸਵਈਆ ਵੀਰ ਬਡੋ ਬਿਕਰਤ ਦੈਂਤ ਨਾਮ ਸੋ,
ਇੱਕ ਬਿਕਰਤ ਨਾਮੇ ਦੈਂਤ ਵੱਡਾ ਸੀ ਭਾਰੀ ਸੂਰਮਾ।
ਕੋਪ ਹੋਏ ਸ੍ਰੀ ਖੜਗੇਸ ਪੈ ਧਾਇਓ।
ਉਹ ਕ੍ਰਿਸ਼ਨ ਜੀ ਦਾ ਭੇਜਿਆ ਹੋਇਆ ਗੁੱਸੇ ਖਾ ਕੇ ਖੜਗ ਸਿੰਘ ਦੇ ਉੱਤੇ ਧਾਇਆ।
ਬਾਣ ਕਮਾਨ ਕਿਰਪਾਨ ਗਦਾ,
ਬਾਣ ਤੇ ਕਿਰਪਾਨ ਤੇ ਗਦਾ ਆਦਿਕ ਪਕੜ ਕੇ
ਬਰਸ਼ੀ ਕਰ ਲਾਇਤ ਜੁੱਧ ਮਚਾਇਓ।
ਬਰਸੀ ਲੈ ਕੇ ਹੱਥ 'ਚ ਬੜਾ ਜੰਗ ਕੀਤਾ।
ਤੀਰ ਚਲਾਵਤ ਭਇਓ ਬਹਰੂ, ਤਬ ਤਾਂ ਸ਼ਬ ਕੋ ਕਬ ਭਾਵ ਸੁਨਾਇਓ।
ਬੜੇ ਤੀਰ ਚਲਾਏ। ਫੇਰ ਸਾਹਿਬ ਕਹਿੰਦੇ ਉਹ ਸੋਭਾ ਦਾ ਅਸੀਂ ਭਾਵ ਸੁਣਾ ਰਹੇ ਹਾਂ ਉਹਦਾ ਹਰਨ।
ਭੂਪ ਕੋ ਬਾਨ ਮਨੋ ਖਗ ਰਾਜ,
ਮਾਨੋ ਰਾਜੇ ਦਾ ਤੀਰ ਜਿਹੜਾ ਇਹ ਤਾਂ ਗਰੜ ਪੰਛੀ ਹੈ,
ਕਟਿਓ ਅਰ ਕੋ ਸਰ ਨਾਗ ਗਿਰਾਇਓ।
ਜਿਹੜਾ ਦੁਸ਼ਮਣ ਦਾ ਤੀਰ ਕੱਟਦਾ ਹੈ ਮਾਨੋ ਸੱਪ ਕੱਟ ਕੇ ਸਿੱਟ ਦਿੱਤਾ ਗਰੜ ਨੇ।
ਸਵਈਆ ਬਿਕਰਤ ਦੈਂਤ ਕੋ ਨਿਰਪ ਮਾਰ ਲਇਓ,
ਬਿਕਰਤ ਦੈਂਤ ਨੂੰ ਖੜਗ ਸਿੰਘ ਨੇ ਮਾਰ ਲਿਆ।
ਜਮ ਕੋ ਰੇਸ ਕੈ ਪੁਨ ਉੱਤਰ ਦੀਨੋ।
ਫੇਰ ਧਰਮ ਰਾਜਾ ਨੂੰ ਗੁੱਸਾ ਖਾ ਕੇ ਉੱਤਰਦਾ ਖੜਗ ਸਿੰਘ ਨੇ,
ਕਾ ਭਇਓ ਜੋ ਜੀ ਮਾਰ ਕਹਨੇ,
ਕੀ ਹੋ ਗਿਆ ਓਏ ਤੂੰ ਧਰਮ ਰਾਜਾ ਜੇ ਬਾਹਲਿਆਂ ਜੀਆਂ ਨੂੰ ਮਾਰਨ ਲੱਗ ਗਿਆ,
ਹਰ ਦੰਡ ਵੱਡੋ ਕਰ ਮੈਂ ਤੁਮ ਲੀਨੋ।
ਤੂੰ ਹੱਥ ਵਿੱਚ ਡੰਡਾ ਬੜਾ ਭਾਰੀ ਫੜੀ ਫਿਰਦਾ ਹੈ,
ਤੋਹਿ ਨ ਜੀਅਤ ਛਾੜ ਤੁਹੂੰ,
ਮੈਂ ਧਰਮ ਰਾਜਾ ਤੈਨੂੰ ਜਿਉਂਦੇ ਨੂੰ ਨਹੀਂ ਛੱਡਾਂਗਾ।
ਸੁਨ ਰੇ ਅਬ ਮੋਹਿ ਇਹ ਪ੍ਰਣ ਕੀਨੋ,
ਮੈਂ ਪਰਨ ਕਰ ਲਿਆ, ਇਹ ਸੋਚ ਲਾ ਧਰਮ ਰਾਜਾ ਕੀ ਬਣਿਆ ਫਿਰਦਾ ਤੂੰ।
ਮਾਰਤ ਹੋ ਕਰ ਲੈ ਕਰਨੋ ਕਛ।
ਲੈ ਕਰ ਲਾ ਕਰਨਾ ਜੋ ਕੁਛ, ਮੈਂ ਹੁਣ ਤੈਨੂੰ ਮਾਰਨ ਲੱਗਾ।
ਮੋਹ ਬਲ ਜਾਣਤ ਹੈ ਪੁਰ ਤੀਨੋ।
ਮੇਰੇ ਤਿੰਨੀ ਪੁਰਾਂ ਦੇ ਲੋਕ ਜਾਣਦੇ ਮੇਰੇ ਜਿੰਨਾ ਜ਼ੋਰ ਹੈ।
ਸਵਈਆ ਯੋ ਕਹਿ ਕੈ ਬਤੀਆ ਜਮ ਕੋ,
ਇਸ ਤਰ੍ਹਾਂ ਕਹਿ ਕੇ ਬਾਤ ਜਮ ਧਰਮ ਰਾਜਾ ਨੂੰ
ਕਬ ਰਾਮ ਕਹੈ ਪੁਨ ਜੁੱਧ ਕੀਓ ਹੈ।
ਕਲਗੀਧਰ ਜੀ ਕਹਿੰਦੇ ਯੁੱਧ ਕੀਤਾ ਧਰਮ ਰਾਜਾ ਦੇ ਨਾਲ।
ਭੂਤ ਸ੍ਰਿਗਾਲਨ ਕਾਕਨ ਝਾਕਨ
ਉਸ ਵੇਲੇ ਭੂਤਾਂ ਨੇ, ਪਸਾਚ ਮਾਸ ਖਾਣ ਵਾਲੀਆਂ ਕਲਯੋਗਣੀਆਂ ਨੇ, ਕਾਕਣ ਕਾਵਾਂ ਨੇ,
ਸੰਗਾਲਨ
ਝਾਕਣ ਗਿਲਦਾਂ ਨੇ ਤੇ ਅੱਗੇ ਸੰਗਰਾਲਨ ਗਿੱਦੜਾਂ ਨੇ,
ਡਾਕਨ ਸ਼ਰੌਨ ਆਧਾਇ ਪੀਓ ਹੈ।
ਡਾਕਣੀਆਂ ਡੈਣਾਂ ਨੇ ਖੂਨ ਰੱਜ ਕੇ ਪੀਤਾ।
ਮਾਰਿਓ ਮਰੈ ਨਾ ਕਹੂੰ ਜਮ ਤੇ ਨਿਰਪ,
ਜਮਾਂ ਤੋਂ ਵੀ ਮਾਰਿਆ, ਧਰਮਰਾਜ ਤੋਂ ਵੀ ਮਰਦਾ ਨਹੀਂ ਇਹ ਰਾਜਾ ਖੜਗ ਸਿੰਘ।
ਮਾਨਹੁ ਅੰਮ੍ਰਿਤ ਪਾਨ ਕੀਓ ਹੈ।
ਮਾਨੋ ਇਹ ਅੰਮ੍ਰਿਤ ਪੀਤਾ, ਭਗਤੀ ਕਰਦਾ ਰਹੇ ਕਿ ਤਾਕਤ ਇੰਨੀ ਤਾਂ ਹੈ, ਸਾਰਿਆਂ ਦਾ ਮੁਕਾਬਲਾ ਕਰਦਾ।
ਪਾਨ ਲਿਓ ਧਨ ਬਾਨ ਜਬੈ ਤਿਨ,
ਧਨਖ ਤੇ ਤੀਰ ਜਦੋਂ ਪਕੜ ਲਿਆ ਖੜਗ ਸਿੰਘ ਨੇ,
ਅੰਤ ਕਉ ਅੰਤ ਭਜਾਏ ਦਿਓ ਹੈ।
ਅੰਤਕ ਧਰਮ ਰਾਜਾ ਨੂੰ ਅਖੀਰ ਨੂੰ ਭਜਾ ਹੀ ਦਿੱਤਾ।
ਸੋਰਠਾ ਜਬ ਜਮ ਦਿਓ ਭਜਾਏ,
ਜਦੋਂ ਧਰਮ ਰਾਜਾ ਨੂੰ ਭਜਾ ਦਿੱਤਾ ਨਾ,
ਕ੍ਰਿਸ਼ਨ ਹੇਰ ਨਿਰਪ ਯੋ ਕਹਿਓ,
ਕ੍ਰਿਸ਼ਨ ਜੀ ਨੇ ਵੇਖ ਕੇ ਰਾਜੇ ਨੂੰ ਕਿਹਾ,
ਲੜਤੇ ਕਿਉ ਨਹੀਂ ਆਏ।
ਕ੍ਰਿਸ਼ਨ ਨੂੰ ਕਹਿੰਦਾ ਰਾਜਾ ਤੂੰ ਕਿਉਂ ਨਹੀਂ ਕ੍ਰਿਸ਼ਨ ਭਗਵਾਨ ਲੜਦਾ, ਹੋਰਨਾਂ ਨੂੰ ਸੱਦਦਾ ਫਿਰਦਾ ਹੈ?
ਮਹਾਰਥੀ ਰਨ ਧੀਰ ਤੁਮ,
ਤੂੰ ਬੜਾ ਰਥੀ ਦਸ ਹਜ਼ਾਰ ਨਾਲ ਜੰਗ ਕਰਨ ਵਾਲਾ, ਜੰਗੀ ਧੀਰਜ ਵਾਲਾ ਕਹਾਉਣਾ ਹੈ।
ਜਬ ਜਮ ਦਿਓ ਭਜਾਏ। ਕ੍ਰਿਸ਼ਨ ਹੇਰ ਨਿਰਪ ਯੋ ਕਹਿਓ, ਲੜਤੇ ਕਿਉ ਨਹੀਂ ਆਏ। ਮਹਾ।